ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਜੀ, ਸਾਲਾਨਾ ਬਰਸੀ ਅੱਜ ਮਨਾਈ ਗਈ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਹਰਿਆਉ ਕਲਾਂ ਵਿਖੇ ਨਗਰ ਵਾਸੀਆਂ ਦੇ ਸਹਿਯੋਗ ਨਾਲ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਧੰਨ ਬਾਬਾ ਹਰੀਦਾਸ ਜੀ ਦੇ ਬਰਸੀ ਸੰਗਰਾਮ ਨੂੰ ਲੜੀਵਾਰ ਚੱਲ ਰਹੇ ਪਾਠਾਂ ਦੇ ਭੋਗ ਪਾਏ ਗਏ ਨੇ। ਸੋ ਬੜੇ ਸ਼ਰਧਾ ਨਾਲ ਨਗਰ ਵਾਸੀਆਂ ਦੇ ਸਹਿਯੋਗ ਨਾਲ ਮਨਾਇਆ ਗਿਆ। ਜਿੰਨੇ ਵੀ ਦੂਰੋਂ ਨੇੜੋਂ ਆਈ ਸੰਗਤ ਦਾ ਸਾਰਿਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜੋ ਵੀ ਕਿਸੇ ਨੇ ਤਿਲ ਫੁੱਲ ਭੇਟਾ ਜਿੰਨੀ ਵੀ ਵੱਧ ਚੜ੍ਹ ਕੇ ਪਾਈ ਆ, ਸਭ ਦਾ ਦੂਰੋਂ ਨੇੜਿਓਂ ਆਇਆਂ ਦਾ ਸਾਰਿਆਂ ਦਾ ਧੰਨਵਾਦ। ਵੱਧ ਚੜ੍ਹ ਕੇ ਜਿੰਨੇ ਵੀ ਵੱਧ ਤੋਂ ਵੱਧ ਪ੍ਰੋਗਰਾਮ 'ਚ ਜਿੰਨਾ ਵੀ ਆਪਦੇ ਵੱਲੋਂ ਕੋਸ਼ਿਸ਼ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਰੀ ਗਈ ਆ ਵੀ ਹਰ ਤਰ੍ਹਾਂ ਦੀਆਂ ਸਮੱਸਿਆ ਪੂਰੀਆਂ ਕਰੀਆਂ ਜਾਣ, ਪਰ ਕੁਛ ਕੁ ਫਿਰ ਵੀ ਰਹਿ ਜਾਂਦੀਆਂ ਨੇ। ਜਿਵੇਂ ਗੁਰਦੁਆਰਾ ਸਾਹਿਬ ਦੀ ਪਾਰਕਿੰਗ ਦਾ ਹੋ ਗਿਆ, ਪਾਰਕਿੰਗ ਦੀ ਗੁਰੂ ਘਰ ਕੋਲ ਜਗ੍ਹਾ ਲਈ ਪਈ ਹੈ ਜੀ, ਉਹ ਜਲਦੀ ਹੀ ਉਹਦੀ ਪਾਰਕਿੰਗ ਬਣਾ ਕੇ ਉਹ ਖੋਲ੍ਹ ਦਿੱਤੀ ਜਾਊਗੀ। ਜਿਵੇਂ ਕਿ ਕੁਛ ਕੁ ਲਾਈਟ ਦੀ ਪ੍ਰੋਬਲਮ ਆਈ ਹੈ, ਕਿ ਲਾਈਟ ਗਈ ਹੋਈ ਸੀ, ਉਸ ਕਾਰਨ ਕਰਕੇ ਉਹ ਵੀ ਸਾਰਾ ਅੱਗੇ ਤੋਂ ਜਿੰਨਾ ਵੱਧ ਤੋਂ ਵੱਧ ਹੋ ਸਕਦਾ ਜਨਰੇਟਰ ਦੀ ਹੱਲ ਕਰਕੇ, ਬੜਾ ਜਨਰੇਟਰ ਕਰਕੇ ਸਮੱਸਿਆ ਦੂਰ ਕੀਤੀਆਂ ਜਾਣਗੀਆਂ। ਤੋਂ ਬਹੁਤ ਜਿੰਨੀ ਵੀ ਸੰਗਤ ਆਈ ਆ, ਸਾਰਿਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਕੋਈ ਗਲਤੀ ਭੁੱਲ ਚੁੱਕੀ ਹੋਵੇ ਤਾਂ ਮਾਫੀ ਚਾਹੁੰਦੇ ਹਾਂ। ਸੋ ਧੰਨ ਬਾਬਾ ਹਰਿਦਾਸ ਜੀ ਦੀ ਅਪਾਰ ਕਿਰਪਾ ਸਦਕਾ ਹਰ ਸਾਲ ਦੀ ਤਰ੍ਹਾਂ ਰੱਖੜ ਪੁੰਨਿਆ ਨੂੰ ਬਾਬਾ ਜੀ ਦੀ ਬਰਸੀ ਮਨਾਈ ਜਾਂਦੀ ਹੈ। ਸੋ ਸਭ ਦਾ ਆਇਆਂ ਦਾ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ, ਸਾਲਾਨਾ ਬਰਸੀ ਮਨਾਈ ਗਈ ਅੱਜ?
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਸਾਡੇ ਹਰਿ- ਬਾਬਾ ਹਰੀਦਾਸ ਜੀ ਦੀ ਤਕਰੀਬਨ ਪੰਜਾਹ ਸਾਲ ਤੋਂ ਮਨਾ ਰਹੇ ਹਾਂ। ਸਾਡਾ ਨਗਰ ਬਹੁਤ ਸ਼ਰਧਾ ਦੇ ਨਾਲ ਭਾਵਨਾ ਨਾਲ ਮਨਾ ਰਹੇ ਨੇ।
ਹਾਂ
ਹਰ ਬਾਬਾ ਹਰੀਦਾਸ ਜੀ ਸਾਡੇ ਭਾਵਨਾ ਨਾਲ ਜਿੰਨੀਆਂ ਪੂਰੀਆਂ ਕਰਦੇ ਨੇ, ਹਰ ਇੱਕ ਦੀ ਮੰਗ ਪੂਰੀ ਕਰਦੇ ਨੇ।
ਹਾਂ
ਬੱਚਾ ਬੱਚਾ ਸਾਡੇ ਬਾਬਾ ਹਰੀਦਾਸ ਜੀ ਨੂੰ ਪੂਜ ਰਹੇ ਜੀ।
ਹਾਂਜੀ।
ਸੰਗਤ ਦਾ ਦੂਰੋਂ ਨੇੜੇ ਆਈਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਤੇ ਹਰ ਇੱਕ ਲੱਖੜ ਪੁੰਨਿਆਂ ਨੂੰ ਸਾਡੇ ਬਰਸੀ ਮਨਾਈ ਜਾਂਦੀ ਹੈ।
ਹੂੰ ਹਾਂਜੀ।
ਬਾਕੀ ਇੱਕ ਦੋ ਪ੍ਰੋਬਲਮਾਂ ਜ਼ਰੂਰ ਆ ਜਾਂਦੀਆਂ ਨੇ, ਉਹ ਵੀ ਜਦੋਂ ਆਉਂਦੇ ਤੇ ਗਾਹਾਂ ਪੂਰੀਆਂ ਕਰਾਂਗੇ, ਪਤਾ ਲੱਗ ਜਾਂਦਾ।
ਹੂੰ ਹਾਂਜੀ ਹਾਂਜੀ ਜਿੱਦਾਂ ਕਿ ਉਹ ਕਿ ਬਾਰਿਸ਼ ਪੈਂਦੀ ਹੈ, ਬਾਰਿਸ਼ ਵਿੱਚ ਬੜੀ ਸਮੱਸਿਆ ਆਉਂਦੀ ਆ ਅੱਜ ਜਿਵੇਂ ਸ਼ੈੱਡ ਵਗੈਰਾ ਸੀ, ਕੋਈ ਹੋਰ ਵੀ ਕੋਈ ਜਗ੍ਹਾ ਵਗੈਰਾ ਲਿੱਤੀ ਹੈ ਹੁਣ?
ਅਸੀਂ ਬਸ ਅਸੀਂ ਹਾਂਜੀ, ਜਗ੍ਹਾ ਲਈ ਪਈ ਹੈ, ਉਹਦੀ ਥੋੜ੍ਹੀ ਜਿਹੀ ਪ੍ਰੋਬਲਮ ਚੱਲ ਰਹੀ ਹੈ। ਜਦੋਂ ਉਹ ਪ੍ਰੋਬਲਮ ਹੱਲ ਹੋਊਗੀ, ਮਾਲਕ ਨੇ ਕਰਤੀ, ਅਸੀਂ ਉੱਥੇ ਬਣਾ ਰਹੇ ਹਾਂ।
ਹੂੰ
ਫਿਰ ਲੰਗਰ ਦਾ ਤਕਰੀਬਨ ਹਾਲ ਸਾਡਾ ਉੱਥੇ ਚਲੇ ਜਾਣਾ, ਬਹੁਤ ਵੱਡਾ ਵਧੀਆ ਬਣ ਜਾਣਾ, ਕਿਉਂ ਸੰਗਤ ਵੱਧ ਰਹੀ ਹੈ ਦਿਨੋਂ ਪਰ ਦਿਨ।
ਹੂੰ
ਬਾਬਾ ਹਰੀਦਾਸ ਜੀ ਦੇ ਬਹੁਤ ਜ਼ਿਆਦਾ ਭਾਵਨਾ ਨਾਲ ਸੰਗਤ ਆ ਰਹੀ ਹੈ। ਸਾਡੇ ਦੇਵਗਨ ਪਰਿਵਾਰ ਹੋਏ, ਉਹ ਜਿੱਥੇ ਵੀ ਬੈਠੇ ਆ, ਉਹ ਹਰ ਹਰ ਬਰਸੀ ਨੂੰ ਆਉਂਦੇ ਆ, ਜੀ ਮੰਨਦੇ ਆ, ਬਾਬਾ ਵੀ ਉਹਨਾਂ ਦੀਆਂ ਪੂਰੀਆਂ ਕਰਦਾ।
ਹਾਂਜੀ। ਹੂੰ ਹੂੰ
ਇਸ ਕਰਕੇ ਸਾਨੂੰ ਵੀ ਉਹ ਵਧਾਉਣਾ ਪੈਣਾ ਪਾਰਕਿੰਗ।
ਹਾਂਜੀ, ਕਿੰਨੀ ਕੁ ਸੰਗਤ ਆਈ ਅੱਜ?
ਸੰਗਤ ਤਕਰੀਬਨ ਕੋਈ ਗਿਣਤੀ ਨਹੀਂ ਹੈਗੀ, ਕਿਉਂ ਇਸ ਤਰ੍ਹਾਂ ਵੀ ਹਰ ਇੱਕ ਸਾਲ ਮਨਾਈ ਜਾਂਦੀ ਹੈ ਇਹਨਾਂ ਦੀ।
ਹੂੰ ਹੂੰ
ਕੁਛ ਸੰਗਤ ਦੀ ਗਿਣਤੀ ਦਾ ਪਤਾ ਹੀ ਨਹੀਂ ਲੱਗ ਰਿਹਾ। ਹੁਣ ਲੜੀ ਚੱਲ ਰਹੀ ਸੀਗੀ ਪਾਠ ਬਾਅਦ 'ਚ ਵੀ ਸੰਗਤ ਵੱਧਦੀ ਜਾਂਦੀ ਹੈ ਜੀ ਅੱਗੇ ਤੋਂ ਅੱਗੇ।
ਹਾਂਜੀ, ਅੱਗੇ ਨੂੰ ਸੰਗਤ ਵੱਧਦੀ ਜਾਂਦੀ ਹੈ।
ਹੁਣ ਬਰਸੀ ਤੋਂ ਬਾਅਦ ਵੀ ਪਾਠ ਹੋਰ ਨੇ ਹਲੇ ਦੋ ਜੀ।
ਹੂੰ
ਇਸ ਕਰਕੇ ਬਾਬਾ ਹਰ ਇੱਕ ਦੇ ਦਿਲਾਂ ਦੀਆਂ ਭਾਵਨਾ ਪੂਰੀਆਂ ਕਰਦੇ ਆ, ਉਨੀ ਸੰਗਤ ਦੀ ਸ਼ਰਧਾ ਵੱਧਦੀ ਜਾਂਦੀ ਹੈ।
ਇਸ ਕਰਕੇ ਅਸੀਂ ਕਮੇਟੀ ਵੱਲੋਂ, ਪ੍ਰਬੰਧਕ ਅਤੇ ਨਗਰ ਨਿਵਾਸੀਆਂ ਵੱਲੋਂ ਸਾਰੀ ਸੰਗਤ ਦਾ ਦੂਰੋਂ ਨੇੜਿਓਂ ਆਇਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ। ਬਹੁਤ ਬਹੁਤ ਧੰਨਵਾਦ।
ਹਾਂਜੀ, ਜਿਹੜੀ ਸਾਲਾਨਾ ਬਰਸੀ ਕਰਾਈ ਗਈ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਹਰੀ ਦਾਸ ਜੀ ਦੀ ਰੱਖੜ ਪੁੰਨਿਆ ਨੂੰ ਹਰ ਸਾਲ ਹਰਿਓਂ ਕਲਾਂ ਪਿੰਡ ਵਿਖੇ ਬਰਸੀ ਮਨਾਈ ਜਾਂਦੀ ਹੈ ਜੀ, ਅਤੇ ਲੋਕ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਨੇ ਅਤੇ ਬਹੁਤ ਜ਼ਿਆਦਾ ਇਕੱਠ ਹੁੰਦਾ ਇੱਥੇ। ਸ਼ਰਧਾ ਲੋਕਾਂ 'ਚ ਬਹੁਤ ਜ਼ਿਆਦਾ, ਸੁੱਖਾਂ ਵਾਰਾਂ ਆਉਂਦੀਆਂ ਨੇ ਅਤੇ ਕੁਛ ਸਾਡੇ ਬੱਚੇ ਜੋ ਬਾਹਰ ਗਏ ਨੇ, ਉਹਨਾਂ ਨੇ ਬਹੁਤ ਸੇਵਾ ਭੇਜੀ। ਕਿਸੇ ਨੇ ਮਾਇਆ ਦੇ ਰੂਪ 'ਚ ਸੇਵਾ ਦਿੱਤੀ ਹੈ, ਕਿਸੇ ਨੇ ਦੁੱਧ ਦੇ ਰੂਪ 'ਚ, ਕਿਸੇ ਨੇ ਰਾਸ਼ਨ ਭੇਜਿਆ।
ਹੂੰ।
ਕਮੇਟੀ ਸਾਰਿਆਂ ਦਾ ਧੰਨਵਾਦ ਕਰਦੀ ਆ ਅਤੇ ਸਾਰਿਆਂ ਨੂੰ ਕਹਿੰਦੀ ਆ ਵੀ ਭਾਈ ਅੱਗੇ ਤੋਂ ਵੱਧ ਚੜ੍ਹ ਕੇ ਹੋਰ ਹਿੱਸਾ ਪਾਇਆ ਕਰੋ, ਤਾਂ ਕਿ ਆਪਾਂ ਬਾਬਾ ਜੀ ਦੀ ਬਰਸੀ ਨੂੰ ਹੋਰ ਉਤਸ਼ਾਹ ਨਾਲ ਮਨਾ ਸਕੀਏ।
ਅੱਜ ਦਾ ਬੂਟੇ ਵਗੈਰਾ ਵੀ ਵੰਡਣ ਲੱਗੇ ਹੋ, ਕਹਿੰਦੇ ਲੈ ਕੇ ਰੱਖੇ ਹੋਏ ਨੇ?
ਹਾਂਜੀ, ਅੱਜ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੂਟਿਆਂ ਦੀ ਸੇਵਾ ਅਤੇ ਬੂਟੇ ਵੀ ਦਿੱਤੇ ਜਾਣਗੇ। ਹਰ ਇੱਕ ਪਰਿਵਾਰ ਨੂੰ ਜੋ ਵੀ ਆਏ ਨੇ ਇੱਥੇ ਇੱਕ ਇੱਕ ਬੂਟਾ ਦਿੱਤਾ ਜਾਊਗਾ। ਅਤੇ ਸਰਦਾਰ ਦੀਦਾਰ ਸਿੰਘ ਢਿੱਲੋਂ ਜੀ ਅਤੇ ਹਰਪ੍ਰੀਤ ਲੰਬੜਦਾਰ, ਉਹਨਾਂ ਨੇ ਬਹੁਤ ਸੇਵਾ ਕੀਤੀ ਹੈ ਅਤੇ ਉਹਨਾਂ ਵੱਲੋਂ ਬੂਟਿਆਂ ਦੀ ਸੇਵਾ ਵੀ ਲਾਈ ਗਈ ਹੈ ਅਤੇ ਬੂਟੇ ਵੰਡਣਗੇ ਵੀ। ਅਤੇ ਇਹਨਾਂ ਨੇ ਬਰਸੀ ਦੇ ਵਿੱਚ ਬਹੁਤ ਜ਼ਿਆਦਾ ਸੇਵਾ ਕੀਤੀ ਹੈ ਅਤੇ ਕਮੇਟੀ ਇਹਨਾਂ ਦਾ ਵੀ ਧੰਨਵਾਦ ਕਰਦੀ ਆ। ਅਤੇ ਸਾਡੇ ਕੈਸ਼ੀਅਰ ਸਾਹਿਬ ਮੋਹਨ ਸਿੰਘ ਜੀ, ਇਹਨਾਂ ਨੇ ਇਹਨਾਂ ਨੇ ਵੀ ਬਹੁਤ ਜ਼ਿਆਦਾ ਸੇਵਾ ਕੀਤੀ ਆ। ਅਤੇ ਮੈਂ ਲੋਕਾਂ ਨੂੰ ਹੋਰ ਅਪੀਲ ਕਰੂੰਗਾ ਵੀ ਬਰਸੀ ਦੇ ਦਿਨਾਂ ਦੇ ਵਿੱਚ ਮੋਹਨ ਸਿੰਘ ਜੀ ਨੂੰ ਆ ਕੇ ਮਿਲਿਆ ਜਾਵੇ। ਨਵੇਂ ਬੱਚੇ ਨੇ ਜਿਹੜੇ ਆ ਕੇ ਇਹਨਾਂ ਨੂੰ ਮਿਲਣ, ਤਾਂ ਕਿ ਇਹਨਾਂ ਦਾ ਥੋੜ੍ਹਾ ਜਿਹਾ ਵਜਨ ਘਟਾਈਏ, ਕਿਉਂਕਿ ਇਹ ਸਾਰਾ ਦਿਨ ਭੱਜੇ ਨੱਠੇ ਫਿਰਦੇ ਨੇ, ਇਕੱਲੇ ਨੇ। ਮੈਂ ਇਹੀ ਅਪੀਲ ਕਰੂੰਗਾ ਨਗਰ ਵਾਸੀਆਂ ਨੂੰ ਵੀ ਇਹਨਾਂ ਨੂੰ ਮਿਲ ਕੇ ਇਹਨਾਂ ਦਾ ਥੋੜ੍ਹਾ ਜਿਹਾ ਵਜਨ ਘਟਾਇਆ ਜਾਵੇ, ਤਾਂ ਕਿ ਨਵੇਂ ਮੁੰਡੇ ਆ ਕੇ ਕੰਮ ਕਰਨ ਅਤੇ ਇਹਨਾਂ ਦਾ ਵਜਨ ਘਟਾਇਆ ਜਾਵੇ। ਮੈਂ ਇਹੀ ਕਹੂੰਗਾ।
ਪਿੰਡ ਵਾਲਿਆਂ ਦਾ ਕਿੰਨਾ ਕੁ ਸਹਿਯੋਗ ਆ?
ਪਿੰਡ ਵਾਲਿਆਂ ਦਾ ਜੀ ਬਹੁਤ ਸਹਿਯੋਗ ਆ, ਨਗਰ ਦਾ ਤਾਂ ਅਸੀਂ ਧੰਨਵਾਦ ਕਰਦੇ ਹਾਂ ਜੀ, ਸਾਰੇ ਨਗਰ ਦਾ ਸਹਿਯੋਗ ਆ ਜੀ, ਇਲਾਕੇ ਦਾ ਵੀ ਸਹਿਯੋਗ ਆ ਜੀ, ਦੇਸ਼ਾਂ ਵਿਦੇਸ਼ਾਂ 'ਚ ਬੈਠੀ ਸੰਗਤ ਦਾ ਵੀ ਸਹਿਯੋਗ ਆ ਜੀ। ਅਤੇ ਇੱਥੇ ਦਾ ਹਰ ਸਾਲ ਰੱਖੜ ਪੁੰਨਿਆ ਨੂੰ ਬਾਬਾ ਜੀ ਦੀ ਅਸੀਂ ਬਰਸੀ ਮਨਾਉਂਦੇ ਹਾਂ ਅਤੇ ਸੁੱਖਾਂ ਵਾਰ ਆਉਂਦੀਆਂ ਨੇ ਜੀ। ਅਤੇ ਅਸੀਂ ਕਮੇਟੀ, ਨਗਰ, ਇਲਾਕਾ ਵਾਸੀਆਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ।
ਅਤੇ ਕਿੰਨੇ ਦਿਨ ਦਾ ਪ੍ਰੋਗਰਾਮ ਹੁੰਦਾ ਜੀ ਉਰੇ?
ਸਾਡਾ ਜੀ ਇੱਥੇ ਲੜੀ ਚੱਲਦੀ ਆ ਜੀ ਬਾਬਾ ਜੀ ਦੀ, ਅਖੰਡ ਪਾਠ ਸਾਹਿਬ ਦੀ ਲੜੀ ਚੱਲਦੀ ਹੈ। ਵੀਹ ਵੀਹ ਪਾਠ ਵੀ ਹੁੰਦੇ ਨੇ, ਪੱਚੀ ਪੱਚੀ ਪਾਠ ਵੀ ਹੁੰਦੇ ਨੇ। ਹੁਣ ਅੱਜ ਬਾਬਾ ਜੀ ਦੀ ਬਰਸੀ ਦੇ ਭੋਗ ਪਾਏ ਗਏ ਹਨ, ਇਹ ਤੋਂ ਬਾਅਦ ਵੀ ਦੋ ਪਾਠ ਨੇ ਜੀ। ਅਤੇ ਬਾਬਾ ਜੀ ਦੀ ਬਸ ਕਿਰਪਾ ਮਹਾਰਾਜ ਦੀ, ਲੜੀ ਤਾਂ ਚੱਲਦੀ ਹੋ ਰਹਿੰਦੀ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਡੇ ਆਏ ਸੱਜਣ, ਜਿੰਨੇ ਸਾਡੇ ਮਿੱਤਰ ਦੋਸਤ ਆਏ ਨੇ, ਸਾਰਿਆਂ ਦਾ ਧੰਨਵਾਦ। ਹਰਮੋਹਨ ਸਿੰਘ ਕੈਸ਼ੀਅਰ, ਪ੍ਰਧਾਨ ਦਵਿੰਦਰ ਸਿੰਘ ਜੀਤਾ, ਪ੍ਰਧਾਨ ਜੀ ਸਾਡੇ ਸਨੀ, ਜਿੰਨੇ ਵੀ ਸਾਡੇ ਪਿੰਡ ਚੋਂ ਨਗਰ ਚੋਂ ਆਏ ਨੇ, ਸਾਰਿਆਂ ਦਾ ਧੰਨਵਾਦ। ਸਾਡਾ ਬਹੁਤ ਸੋਹਣਾ ਕਾਰਜ ਹੋਇਆ ਬਾਬਾ ਹਰਦਾਸ ਦੇ ਬਹੁਤ।
ਜਾਣੀ ਮਨਾਈ ਜਾਂਦੀ ਹੈ। ਕਈ ਸਾਲਾਂ ਤੋਂ ਬਹੁਤ ਜਾਣੀ ਧੂਮ ਧਾਮ ਨਾਲ ਮਨਾਉਂਦੇ ਹਾਂ ਜੀ ਸਾਰੇ ਅਸੀਂ।
ਸੋਨੀ ਨੇ ਕੁਛ ਨਹੀਂ ਕਰਿਆ।
ਸਾਡੇ ਨਗਰ ਕੰਨਿਓ ਸਾਰਿਆਂ ਨੂੰ ਵਧਾਈਆਂ ਜੀ।
ਮੈਂ ਮੈਂ ਤੈਨੂੰ ਕਰਦਾ ਸੌਣ ਲੱਗੇ ਲੱਭਿਆ ਇਹਦਾ ਤੇਰਾ ਦੂਆ ਹੈ।
ਜਿੰਨੇ ਆਏ ਸਾਡੇ ਮਿੱਤਰ, ਦੋਸਤ, ਭੈਣ ਭਰਾ, ਬੱਚੇ, ਸੇਵਾਦਾਰ,
ਹੂੰ।
ਅੱਧੇ ਘੰਟੇ ਦਾ ਸਮਾਂ ਮਰ ਗਿਆ।
ਸਾਰਿਆਂ ਨੂੰ ਸਾਡੇ ਕੰਨਿਓ ਬਹੁਤ ਬਹੁਤ
ਸਾਢੇ ਬੱਤੀ ਤੋਂ ਪਾਉਣੇ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ।